ਆਪਾਂ ਸਭ ਨੂੰ ਪਤਾ ਹੈ ਕਿ ਜਿਉਂ-ਜਿਉਂ ਆਪਾਂ ਬੁਢਾਪੇ ਵੱਲ ਨੂੰ ਪੈਰ ਧਰਦੇ ਹਾਂ ਤਾਂ ਆਪਣੀ ਬਾਡੀ ਕੰਮ ਕਰਨਾ ਬੰਦ ਕਰ ਦਿੰਦੀ ਹੈ, ਹੋਰ ਵੀਕ ਹੋਣ ਲੱਗ ਜਾਂਦੀ ਹੈ, ਬਿਮਾਰੀਆਂ ਨੇ ਜਿਹੜੀਆਂ ਉਹ ਜ਼ਿਆਦਾ ਲੱਗਣ ਲੱਗ ਜਾਂਦੀਆਂ ਨੇ, ਗਿੱਟੇ ਗੋਡੇ ਇਹ ਸਭ ਚੀਜ਼ਾਂ ਬਾਡੀ ਪਾਰਟ ਦਰਦ ਕਰਨ ਲੱਗ ਜਾਂਦੇ ਨੇ। ਆਪਾਂ ਨੂੰ ਸ਼ੁਰੂ ਤੋਂ ਇਹ ਸਮਝਾਇਆ ਜਾਂਦਾ ਹੈ ਕਿ ਇਹ ਸਭ ਚੀਜ਼ਾਂ ਜ਼ਿੰਦਗੀ ਦਾ ਹਿੱਸਾ ਨੇ, ਇਹਨਾਂ 'ਚ ਆਪਾਂ ਕੁਝ ਨਹੀਂ ਕਰ ਸਕਦੇ, ਕਿ ਉਮਰ ਦਾ ਵਧਣਾ ਤੇ ਉਸ ਦੇ ਨਾਲ ਬਿਮਾਰੀਆਂ ਲੱਗਣਾ ਇਹ ਸਭ ਚੀਜ਼ਾਂ ਕੁਦਰਤੀ ਨੇ। ਪਰ ਜੇ ਮੈਂ ਤੁਹਾਨੂੰ ਕਹਾਂ ਕਿ ਇਹ ਚੀਜ਼ਾਂ ਕੁਦਰਤੀ ਨਹੀਂ ਬਲਕਿ ਇਹਨਾਂ ਨੂੰ ਆਪਾਂ ਫਿਕਸ ਕਰ ਸਕਦੇ ਹਾਂ। ਲੰਬੇ ਸਮੇਂ ਤੋਂ ਇਹ ਸਭ ਆਈਡੀਆ ਸਿਰਫ ਕਹਾਣੀਆਂ 'ਚ ਸੁਣਨ ਨੂੰ ਮਿਲਦੇ ਸੀ ਕਿ ਕੋਈ ਰਾਜਾ ਹੈ, ਉਹ ਇੱਕ ਮੈਜਿਕ ਪੋਸ਼ਨ ਬਣਾਉਣਾ ਚਾਹੁੰਦਾ ਜਿਹਦੇ ਨਾਲ ਉਹ ਹਮੇਸ਼ਾ ਲਈ ਅਮਰ ਹੋ ਜੇ ਜਾਂ ਉਹਨੂੰ ਕੋਈ ਬਿਮਾਰੀ ਨਾ ਲੱਗੇ। ਬਟ ਹੁਣ ਸਾਇੰਟਿਸਟ ਹਿਊਮਨ ਬਾਡੀ ਨੂੰ ਇੱਕ ਬੜੇ ਹੀ ਵੱਖਰੇ ਢੰਗ ਨਾਲ ਦੇਖ ਰਹੇ ਨੇ। ਸਾਇੰਟਿਸਟ ਨੇ ਇਹ ਪਾਇਆ ਕਿ ਬੁਢਾਪਾ ਕੋਈ ਪਹੇਲੀ ਨਹੀਂ, ਬਲਕਿ ਇਹ ਛੋਟੀਆਂ-ਛੋਟੀਆਂ ਪ੍ਰੋਬਲਮਸ ਦੀ ਇੱਕ ਕਲੈਕਸ਼ਨ ਹੈ ਜਿਹੜੀ ਕਿ ਟਾਈਮ ਵੱਧਦੇ ਵੱਧਦੇ ਬਿਲਡ ਅਪ ਹੁੰਦੀ ਰਹਿੰਦੀ ਹੈ। ਬੁਢਾਪੇ ਨੂੰ ਹਮੇਸ਼ਾ ਕੁਦਰਤੀ ਮੰਨਿਆ ਜਾਂਦਾ ਹੈ। ਆਪਾਂ ਸ਼ੁਰੂ ਤੋਂ ਇਹ ਸੁਣਦੇ ਆ ਰਹੇ ਹਾਂ ਕਿ ਸਭ ਤੋਂ ਪਹਿਲਾਂ ਬੱਚੇ ਦਾ ਜਨਮ ਹੁੰਦਾ ਹੈ, ਫਿਰ ਜਵਾਨੀ ਆਉਂਦੀ ਹੈ, ਫਿਰ ਬੁਢਾਪਾ ਆਉਂਦਾ ਤੇ ਫਿਰ ਬੰਦਾ ਮਰ ਜਾਂਦਾ। ਪਰ ਪਿਛਲੇ ਵੀਹ ਸਾਲ ਤੋਂ ਸਾਇੰਟਿਸਟ ਦੇ ਦਿਮਾਗ ਦੇ ਵਿੱਚ ਇੱਕ ਸਵਾਲ ਉੱਠ ਰਿਹਾ, ਇੱਕ ਰੈਡੀਕਲ ਸਵਾਲ ਉੱਠ ਰਿਹਾ ਕਿ ਜਿਹੜੀਆਂ ਆਪਾਂ ਅਲੱਗ-ਅਲੱਗ ਬਿਮਾਰੀਆਂ ਦੀ ਅਲੱਗ-ਅਲੱਗ ਟਰੀਟਮੈਂਟ ਆਪਾਂ ਦਵਾਈਆਂ ਕੱਢ ਰਹੇ ਹਾਂ, ਮੰਨ ਲਓ ਕੋਈ ਹਾਰਟ ਡਿਸੀਜ਼ ਹੈ, ਦਿਲ ਦੀ ਬਿਮਾਰੀ ਹੈ, ਉਹਦੇ ਲਈ ਅਲੱਗ ਟਰੀਟਮੈਂਟ, ਕਿੰਨਾ ਟਾਈਮ ਲੱਗ ਜਾਂਦਾ ਸਾਇੰਟਿਸਟ ਨੂੰ ਇੱਕ ਟਰੀਟਮੈਂਟ 'ਤੇ ਵਰਕ ਕਰਨ ਲਈ, ਇੱਕ ਬਿਮਾਰੀ ਆਉਂਦੀ ਹੈ ਫਿਰ ਉਹਦਾ ਇਲਾਜ ਲੱਭਣ ਲਈ ਕਿੰਨਾ ਸਮਾਂ ਲੱਗ ਜਾਂਦਾ। ਉਹਨਾਂ ਨੇ ਇਹ ਸੋਚਿਆ ਕਿ ਸਾਰੀਆਂ ਬਿਮਾਰੀਆਂ ਦੀ ਜੜ੍ਹ ਇੱਕ ਤਰ੍ਹਾਂ ਦਾ ਇੱਕ ਆਪਣੀ aging ਹੈ, ਮਤਲਬ ਬੁਢਾਪਾ ਹੈ। ਜਿਉਂ-ਜਿਉਂ ਆਪਾਂ ਵੱਡੇ ਹੁੰਦੇ ਹਾਂ ਤਿਉਂ-ਤਿਉਂ ਆਪਾਂ ਨੂੰ ਹੋਰ ਜ਼ਿਆਦਾ ਬਿਮਾਰੀਆਂ ਲੱਗਦੀਆਂ ਰਹਿੰਦੀਆਂ। ਸਾਲਾਂ ਪਹਿਲਾਂ ਲੋਕਾਂ ਨੂੰ ਇਨਫੈਕਸ਼ਨ ਹੁੰਦੀ ਸੀਗੀ, ਲੋਕ ਬਿਮਾਰ ਹੁੰਦੇ ਸੀਗੇ ਤੇ ਉਸ ਟਾਈਮ ਆਪਾਂ ਨੂੰ ਕੁਛ ਨਹੀਂ ਸੀ ਪਤਾ ਇਹ ਕੀ ਚੀਜ਼ ਹੈ। ਉਸ ਟਾਈਮ ਇੱਕ ਰੱਬ ਦਾ ਭਾਣਾ ਸਮਝ ਕੇ ਮੰਨ ਲਿਆ ਜਾਂਦਾ ਸੀਗਾ ਕਿ ਇਨਫੈਕਸ਼ਨ ਹੋਈ ਹੈ, ਇਹ ਤਾਂ ਇਨਐਵੀਟੇਬਲ ਹੈ, ਇਹ ਤਾਂ ਹੋਊਗੀ ਉਹ, ਇਹਦਾ ਕੋਈ ਉਪਾਅ ਨਹੀਂ, ਮਤਲਬ ਇਹ ਇੱਕ ਤਰ੍ਹਾਂ ਦਾ ਜ਼ਿੰਦਗੀ ਦਾ ਹਿੱਸਾ ਹੈ। ਬਟ ਫਿਰ ਸਾਇੰਟਿਸਟ ਨੇ ਜਦੋਂ ਹੌਲੀ ਹੌਲੀ ਇਹ ਚੀਜ਼ 'ਤੇ ਵਰਕ ਕੀਤਾ, ਪਤਾ ਲੱਗਿਆ ਆਪਾਂ ਨੂੰ ਬਾਅਦ ਦੇ ਵਿੱਚ ਪਤਾ ਲੱਗਿਆ ਕਿ ਵਾਇਰਸਸ ਦਾ ਪਤਾ ਲੱਗਿਆ, ਬੈਕਟੀਰੀਆ ਦਾ ਪਤਾ ਲੱਗਿਆ, ਜਰਮਸ ਦਾ ਪਤਾ ਲੱਗਿਆ, ਪਤਾ ਲੱਗਿਆ ਕਿ ਇਹ ਛੋਟੀਆਂ-ਛੋਟੀਆਂ ਚੀਜ਼ਾਂ ਨੇ ਜਿਹੜੀਆਂ ਜਰਮਸ ਨੇ, ਇਹਨਾਂ ਤੋਂ ਅੱਗੇ ਇਨਫੈਕਸ਼ਨ ਹੁੰਦੀ ਹੈ। ਤੇ ਉਹ ਚੀਜ਼ ਪਤਾ ਲੱਗਦੇ ਹੀ ਸਾਇੰਟਿਸਟ ਨੇ ਇਲਾਜ ਲੱਭਿਆ ਤੇ ਐਂਟੀਬਾਇਓਟਿਕਸ ਆ ਗਏ। ਇਹੀ ਸੇਮ ਕੇਸ ਹੈ ਬੁਢਾਪੇ ਦੇ ਵਿੱਚ। ਆਪਣੇ ਸਰੀਰ ਦੇ ਵਿੱਚ ਕਈ ਅਲੱਗ-ਅਲੱਗ ਪ੍ਰੋਬਲਮਸ ਵਧਣ ਲੱਗ ਜਾਂਦੀਆਂ ਨੇ, ਜਿਹਦੇ ਕਰਕੇ ਆਪਾਂ ਨੂੰ ਬਿਮਾਰੀਆਂ ਲੱਗਣ ਲੱਗ ਜਾਂਦੀਆਂ ਨੇ ਤਾਂ ਆਪਾਂ ਓਲਡ ਹੋਣ ਲੱਗ ਜਾਂਦੇ ਹਾਂ। ਹੁਣ ਇਹ ਕਿਹੜੀਆਂ ਪ੍ਰੋਬਲਮਸ ਨੇ ਜਿਹੜੀਆਂ ਬੁਢਾਪੇ ਦਾ ਕਾਰਨ ਬਣਦੀਆਂ ਨੇ? ਸਭ ਤੋਂ ਪਹਿਲੀ ਹੈ ਜੀਨੋਮਿਕ ਇਨਸਟੇਬਿਲਿਟੀ। ਜਿਹੜਾ ਆਪਣਾ ਡੀ ਐਨ ਏ ਆ, ਉਹ ਇੱਕ ਤਰ੍ਹਾਂ ਦੀ ਆਪਣੀ ਬਾਡੀ ਦਾ ਇੰਸਟਰਕਸ਼ਨ ਮੈਨੂਅਲ ਆ। ਰੋਜ਼-ਰੋਜ਼ ਡੀ ਐਨ ਏ ਤੇ ਡੈਮੇਜ ਹੁੰਦਾ ਰਹਿੰਦਾ, ਚਾਹੇ ਉਹ ਧੁੱਪ ਤੋਂ ਹੋਵੇ ਜਾਂ ਜਿਹੜਾ ਆਪਾਂ ਫੂਡ ਖਾਂਦੇ ਹਾਂ ਉਹਦੇ ਵਿੱਚ ਜਿਹੜੇ ਕੈਮੀਕਲ ਨੇ ਉਹਦੇ ਤੋਂ, ਜਾਂ ਜਿਹੜੀ ਬਾਡੀ ਦੇ ਅੰਦਰ ਖੁਦ ਪ੍ਰੋਸੈਸ ਚੱਲਦੀ ਹੈ ਉਹਦੇ ਤੋਂ ਲਾ ਲਓ, D N A day by day damage ਹੁੰਦਾ ਰਹਿੰਦਾ ਆਪਣਾ ਥੋੜ੍ਹਾ ਥੋੜ੍ਹਾ। ਤੇ ਆਪਾਂ ਸਭ ਨੂੰ ਪਤਾ ਆਪਣੇ ਸੈੱਲਸ ਦਾ ਇੱਕ ਰਿਪੇਅਰਿੰਗ ਕਰੂ ਹੈ ਜਿਹੜਾ, ਜਿਵੇਂ ਆਪਾਂ ਕਹਿਣਾ ਕਿ ਜਦੋਂ ਆਪਣੀ ਬਾਡੀ ਅੰਦਰੋਂ ਕੋਈ ਵੀ ਚੀਜ਼ ਡੈਮੇਜ ਹੁੰਦੀ ਹੈ ਤਾਂ ਆਪਣੀ ਬਾਡੀ ਖੁਦ ਬਾਏ ਖੁਦ ਹੀਲ ਕਰਨ ਲੱਗ ਜਾਂਦੀ ਹੈ, ਖੁਦ ਰਿਪੇਅਰ ਕਰਨ ਲੱਗ ਜਾਂਦੀ ਹੈ ਆਪਦੇ ਆਪ ਨੂੰ, ਉਹਨੂੰ ਰਿਪੇਅਰਿੰਗ ਕਰੂ ਕਿਹਾ ਜਾਂਦਾ ਹੈ। ਮਤਲਬ ਮੈਂ ਥੋੜ੍ਹਾ ਜਿਹਾ ਸਿੰਪਲ ਭਾਸ਼ਾ ਦੇ ਵਿੱਚ ਰੱਖਣ ਦੀ ਕੋਸ਼ਿਸ਼ ਕਰੂੰਗਾ ਕਿਉਂਕਿ ਇਹ ਕਾਫੀ ਸਾਇੰਟੀਫਿਕ ਟਰਮਸ ਜੀਆਂ ਨੇ। ਹੁਣ ਜਿਉਂ-ਜਿਉਂ ਆਪਣੀ ਉਮਰ ਵੱਧਦੀ ਜਾਂਦੀ ਹੈ, ਜਿਹੜਾ ਇਹ ਰਿਪੇਅਰ ਕਰੂ ਆ, ਇਹ ਗਲਤੀਆਂ ਕਰਨ ਲੱਗ ਜਾਂਦਾ ਹੈ, ਜਿਹੜੀਆਂ ਗਲਤੀਆਂ ਕਾਰਨ ਸੈੱਲ ਜਾਂ ਤਾਂ ਕੰਮ ਕਰਨਾ ਹੀ ਬੰਦ ਕਰ ਦਿੰਦੇ ਨੇ ਜਾਂ ਸੈੱਲ ਕੈਂਸਰਸ ਹੋ ਜਾਂਦੇ ਨੇ। ਇਹ ਸਭ ਤੋਂ ਵੱਡਾ ਕਾਰਨ ਹੈ, ਜਦੋਂ ਆਪਣੀ ਉਮਰ ਵੱਧਦੀ ਹੈ, ਉਸ ਦੇ ਨਾਲ ਜਿਹੜੇ ਕੈਂਸਰ ਹੋਣ ਦੇ ਚਾਂਸ ਜ਼ਿਆਦਾ ਵੱਧ ਜਾਂਦੇ ਨੇ। ਦੂਜੀ ਹੈ ਟੈਲੀਮੋਰ ਐਟਰੀਸ਼ਨ। ਜਿਵੇਂ ਇੱਕ ਜੁੱਤੇ ਦਾ ਫੀਤਾ ਹੁੰਦਾ ਤੇ ਫੀਤੇ ਦੇ ਉੱਪਰ ਪਲਾਸਟਿਕ ਦੀ ਟਿੱਪ ਲੱਗੀ ਹੋਈ ਹੁੰਦੀ ਹੈ ਕਿ ਜਿਹਦੇ ਨਾਲ ਫੀਤਾ ਖੁੱਲ੍ਹ ਨਾ ਜਾਵੇ, ਉਸ ਤਰ੍ਹਾਂ ਹੀ ਆਪਣੇ ਡੀਐਨਏ ਦੇ ਉੱਤੇ ਇੱਕ ਛੋਟੀ ਜਿਹੀ ਟਿੱਪ ਲੱਗੀ ਹੁੰਦੀ ਹੈ ਜਿਹਨੂੰ ਟੈਲੇਮੋਰ ਕਹਿੰਦੇ ਨੇ। ਜਿਉਂ-ਜਿਉਂ ਸੈੱਲ ਡਿਵਾਈਡ ਹੋਈ ਜਾਂਦੇ ਨੇ, ਤਿਉਂ-ਤਿਉਂ ਜਿਹੜੀ ਟੈਲੇਮੋਰ ਟਿੱਪ ਹੈ ਉਹ ਹੋਰ ਛੋਟੀ ਹੁੰਦੀ ਰਹਿੰਦੀ ਹੈ। ਇਹ ਕਰਕੇ ਜਦੋਂ ਉਹ ਜ਼ਿਆਦਾ ਛੋਟੇ ਹੋ ਜਾਂਦੇ ਨੇ ਤੇ ਜਿਹੜੇ ਸੈੱਲ ਨੇ ਉਹ ਆਪਦੇ ਟੁਕੜੇ ਕਰਨੋਂ ਹਟ ਜਾਂਦੇ ਨੇ, ਡਿਵਾਈਡ ਹੋਣੋਂ ਹਟ ਜਾਂਦੇ ਨੇ ਤੇ ਆਪਣੀ ਬਾਡੀ ਦੀ ਜਿਹੜੀ ਹੀਲ ਕਰਨ ਦੀ ਸਮਰੱਥਾ ਉਹ ਘਟ ਜਾਂਦੀ ਹੈ। ਤਾਂਹੀਓ ਤੁਸੀਂ ਦੇਖਿਆ ਹੋਊਗਾ ਕਿ ਕੋਈ ਸੱਟ ਹੁਣ ਇੱਕ ਤਾਂ ਜਵਾਨ ਬੰਦੇ ਦੇ ਲੱਗਦੀ ਹੈ ਤੇ ਉਹੀ ਸੇਮ ਸੱਟ ਇੱਕ ਬੁੱਢੇ ਬੰਦੇ ਦੇ ਲੱਗਦੀ ਹੈ। ਜਵਾਨ ਬੰਦਾ ਉਹ ਸੱਟ ਨੂੰ ਛੇਤੀ ਹੀਲ ਕਰ ਜੂਗਾ, ਬਟ ਬੁੱਢੇ ਬੰਦੇ ਦੇ ਟਾਈਮ ਲੱਗੂਗਾ। ਤੀਜੀ ਹੈ ਐਪੀਜੈਨੇਟਿਕ ਆਲਟਰੇਸ਼ਨਸ। ਆਪਣੇ ਜਿਹੜੇ ਜੀਨਸ ਨੇ ਉਹ ਇੱਕ ਤਰ੍ਹਾਂ ਦੇ ਇੱਕ ਰੋ ਹੈ ਲਾਈਟ ਸਵਿਚਸ ਦੀ, ਕਿ ਸਵਿੱਚਾਂ ਦੀ ਰੋ ਹੈ ਜਿਹੜੀ ਕਿ ਔਨ ਐਂਡ ਆਫ ਹੋ ਸਕਦੀ ਹੈ, ਤੇ ਐਪੀਜੀਨੋਮ ਉਹ ਸਿਸਟਮ ਹੈ ਜਿਹੜਾ ਇਹ ਸਵਿੱਚਾਂ ਨੂੰ ਕੰਟਰੋਲ ਕਰਦਾ ਹੈ, ਔਨ ਐਂਡ ਆਫ ਸਵਿੱਚਾਂ ਨੂੰ ਕੰਟਰੋਲ ਕਰਦਾ ਹੈ। ਇਹ ਡਿਸਾਈਡ ਕਰਦਾ ਕਿ ਕਿਹੜੇ ਜੀਨ ਐਕਟਿਵ ਰਹਿਣ ਤੇ ਕਿਹੜੇ ਨਾਨ ਐਕਟਿਵ ਰਹਿਣ। ਜਿਉਂ-ਜਿਉਂ ਆਪਣੀ ਉਮਰ ਵੱਧਦੀ ਹੈ ਤਾਂ ਜਿਹੜੀਆਂ ਸਵਿਚਸ ਨੇ ਇਹ ਕਨਫਿਊਜ਼ ਹੋਣ ਲੱਗ ਜਾਂਦੀਆਂ ਨੇ, ਮਤਲਬ ਜਿਵੇਂ ਕ੍ਰਾਸ ਵਾਇਰਿੰਗ ਨਹੀਂ ਹੋ ਗਈ ਹੁੰਦੀ ਕਿ ਜਿਹੜੀ ਔਨ ਵਾਲੀ ਹੈ ਉਹ ਆਫ ਵਾਲਾ ਕੰਮ ਕਰਨ ਲੱਗ ਜਾਂਦੀ ਹੈ, ਜਿਹੜੀ ਆਫ ਵਾਲੀ ਉਹ ਔਨ ਵਾਲਾ ਕੰਮ ਕਰਨ ਲੱਗ ਜਾਂਦੀ ਹੈ। ਚੌਥੀ ਹੈ ਲਾਸ ਆਫ ਪ੍ਰੋਟੀਓਸਟੈਸਿਸ। ਆਪਣੇ ਸੈੱਲ ਲਗਾਤਾਰ ਜਾਂ ਤਾਂ ਪ੍ਰੋਟੀਨ ਬਿਲਡ ਕਰਦੇ ਰਹਿੰਦੇ ਨੇ ਜਾਂ ਉਹਨਾਂ ਨੂੰ ਰੀਸਾਈਕਲ ਕਰਦੇ ਰਹਿੰਦੇ ਨੇ। ਪ੍ਰੋਟੀਓਸਟੈਸਿਸ ਉਹ ਪ੍ਰੋਸੈਸ ਹੈ ਜਿਹੜੀ ਇਹ ਸਾਰੇ ਸਿਸਟਮ ਨੂੰ ਸਮੂਥਲੀ ਰਨ ਕਰਨ 'ਚ ਹੈਲਪ ਕਰਦੀ ਹੈ, ਬਟ ਉਮਰ ਦੇ ਨਾਲ ਇਹ ਜਿਹੜਾ ਸਿਸਟਮ ਹੈ ਸਲੋ ਹੋਣ ਲੱਗ ਜਾਂਦਾ ਹੈ। ਬੈਡਲੀ ਮੇਡ ਪ੍ਰੋਟੀਨ ਨੇ ਜਿਹੜੇ ਓਲਡ ਪ੍ਰੋਟੀਨਸ ਨਾਲ ਮਿਕਸ ਹੋਣ ਲੱਗ ਜਾਂਦੇ ਨੇ, ਜਿਹਦੇ ਨਾਲ ਕਿ ਅਲਜ਼ਾਈਮਰ ਵਰਗੀਆਂ ਬਿਮਾਰੀਆਂ ਲੱਗਦੀਆਂ ਨੇ। ਪੰਜਵੀਂ ਹੈ ਮਾਈਟੋਕੌਂਡਰੀਅਲ ਡਿਸਫੰਕਸ਼ਨ। ਆਪਣੇ ਸੈੱਲਾਂ ਦੇ ਇੱਕ ਛੋਟੇ-ਛੋਟੇ ਪਾਵਰ ਪਲਾਂਟ ਹੁੰਦੇ ਨੇ ਜਿਨ੍ਹਾਂ ਨੂੰ ਮਾਈਟੋਕੌਂਡਰੀਆ ਕਿਹਾ ਜਾਂਦਾ, ਜਿਹੜੇ ਜਿਹੜਾ ਆਪਾਂ ਭੋਜਨ ਖਾਂਦੇ ਹਾਂ ਉਹਨੂੰ ਐਨਰਜੀ 'ਚ ਤਬਦੀਲ ਕਰਦੇ ਨੇ। ਬੁਢਾਪੇ ਦੇ ਨਾਲ ਇਹ ਡੈਮੇਜ ਹੋ ਜਾਂਦੇ ਨੇ ਤੇ ਆਪਣਾ ਕੰਮ ਕਰਨਾ ਹੋਰ ਘਟਾ ਦਿੰਦੇ ਨੇ। ਤੇ ਹੁਣ ਐਨਰਜੀ ਦੀ ਕਮੀ ਹੈ ਜਿਹੜੀ ਉਹ ਹਰੇਕ ਚੀਜ਼ ਤੇ ਇਫੈਕਟ ਕਰਦੀ ਹੈ। ਉਹ ਬਾਡੀ ਦੇ ਮਸਲਸ ਤੇ ਵੀ ਇਫੈਕਟ ਕਰਦੀ ਹੈ, ਉਹ ਦਿਮਾਗ ਤੇ ਵੀ ਇਫੈਕਟ ਕਰਦੀ ਹੈ, ਉਹ ਦਿਲ ਤੇ ਵੀ ਇਫੈਕਟ ਕਰਦੀ ਹੈ, ਹਰੇਕ ਚੀਜ਼ ਤੇ ਇਫੈਕਟ ਕਰਦੀ ਹੈ। ਛੇਵੀਂ ਹੈ ਜ਼ੋਂਬੀ ਸੈਲਸ। ਇਹ ਬੜੀ ਫੈਸੀਨੇਟਿੰਗ ਹੈ। ਕਈ ਸੈੱਲ ਆਪਣੀ ਬਾਡੀ ਦੇ ਵਿੱਚ ਇੰਨੇ ਜ਼ਿਆਦਾ ਡੈਮੇਜ ਹੋ ਜਾਂਦੇ ਨੇ ਉਮਰ ਦੇ ਨਾਲ ਕਿ ਉਹ ਡਿਵਾਈਡ ਕਰਨਾ ਬੰਦ ਕਰ ਦਿੰਦੇ ਨੇ, ਮਤਲਬ ਹੁਣ ਉਹਨਾਂ ਦਾ ਕੋਈ ਕੰਮ ਨਹੀਂ ਰਹਿੰਦਾ, ਬਟ ਉਹ ਮਰਨ ਦੀ ਜਗ੍ਹਾ ਉਹ ਉੱਥੇ ਹੀ ਰਹਿੰਦੇ ਨੇ, ਆਪਣੀ ਬਾਡੀ ਦੇ ਅੰਦਰ ਹੀ ਰਹਿੰਦੇ ਨੇ, ਤੇ ਜਿਨ੍ਹਾਂ ਨੂੰ ਨਾਮ ਦਿੱਤਾ ਜਾਂਦਾ ਜ਼ੋਂਬੀ ਸੈਲਸ। ਇਹ ਜਿਹੜੇ ਆਲੇ ਦੁਆਲੇ ਸਹੀ ਸੈੱਲ ਵੀ ਹੁੰਦੇ ਨੇ ਉਹਨਾਂ ਤੱਕ ਗਲਤ ਸਿਗਨਲ ਪਹੁੰਚਾਉਂਦੇ ਰਹਿੰਦੇ ਨੇ, ਅਨਹੈਲਦੀ ਸਿਗਨਲ ਪਹੁੰਚਾਉਂਦੇ ਰਹਿੰਦੇ ਨੇ, ਜਿਨ੍ਹਾਂ ਨਾਲ ਕਿ ਜਿਹੜੇ ਹੈਲਦੀ ਸੈਲਸ ਹੁੰਦੇ ਨੇ ਉਹਨਾਂ ਤੇ ਵੀ ਬੈਡ ਇੰਪੈਕਟ ਪੈਂਦਾ। ਜਿਹੜੀਆਂ ਉਮਰ ਵਾਧੀ ਦੇ ਨਾਲ ਬਿਮਾਰੀਆਂ ਨੇ ਉਹਨਾਂ ਦਾ ਇਹ ਇੱਕ ਬਹੁਤ ਵੱਡਾ ਕਾਰਨ ਹੈ। ਸੱਤਵੇਂ ਨੇ ਸਟੈਮ ਸੈਲਸ। ਸਟੈਮ ਸੈਲਸ ਇੱਕ ਤਰ੍ਹਾਂ ਦੇ ਇੱਕ ਸੁਪਰ ਪਾਵਰ ਵਾਲੇ ਸੈੱਲ ਨੇ ਜਿਹੜੇ ਕਿ ਜਦੋਂ ਤੁਹਾਡੇ ਬਾਡੀ ਦੇ ਕਿਸੇ ਵੀ ਹਿੱਸੇ ਦੇ ਵਿੱਚ ਕੋਈ ਵੀ ਡੈਮੇਜ ਹੈ, ਕੋਈ ਕਿਸੇ ਵੀ ਸੈੱਲ ਦੀ ਲੋੜ ਹੈ, ਤਾਂ ਉਹ ਉਸੇ ਸੈੱਲ ਦਾ ਰੂਪ ਧਾਰਨ ਕਰ ਲੈਂਦੇ ਨੇ ਤੇ ਮਤਲਬ ਜਿਹੜੇ ਪੁਰਾਣੇ ਡੈਮੇਜ ਸੈੱਲ ਹੁੰਦੇ ਨੇ ਉਹਨਾਂ ਦੀ ਜਗ੍ਹਾ ਆਪ ਆ ਜਾਂਦੇ ਨੇ। ਉਮਰ ਵਧਣ ਦੇ ਨਾਲ ਆਪਣੇ ਜਿਹੜੇ ਸਟੈਮ ਸੈਲਸ ਨੇ ਉਹ ਇੱਕ ਤਾਂ ਇਫੈਕਟਿਵ ਘੱਟ ਰਹਿ ਜਾਂਦੇ ਨੇ ਤੇ ਉਹਨਾਂ ਦੀ ਗਿਣਤੀ ਵੀ ਘੱਟ ਜਾਂਦੀ ਹੈ, ਤੇ ਤਾਂਹੀਓ ਜਿਹੜੇ ਆਪਣੇ ਸਰੀਰ ਨੇ ਉਹ ਹੋਰ ਜ਼ਿਆਦਾ ਹੌਲੀ ਹੀਲ ਕਰਨ ਲੱਗ ਜਾਂਦੇ ਨੇ।
ਅੱਠਵੀਂ ਹੈ ਡੀਰੈਗੂਲੇਟਡ ਨਿਊਟ੍ਰੀਐਂਟ ਸੈਂਸਿੰਗ। ਆਪਣੇ ਸੈੱਲਸ ਦਾ ਇੱਕ ਸਿਸਟਮ ਹੈ ਜਿਹਦੇ ਤੋਂ ਉਹਨਾਂ ਨੂੰ ਪਤਾ ਲੱਗਦਾ ਕਿ ਆਪਣੀ ਹਿਊਮਨ ਬਾਡੀ ਦੇ ਵਿੱਚ ਜਿਹੜਾ ਫੂਡ ਹੈ ਉਹ ਇਨਫ ਹੈ ਜਾਂ ਨਿਊਟ੍ਰੀਐਂਟ ਨੇ ਜਿਹੜੇ ਇਨਫ ਨੇ। ਇਹ ਸਿਸਟਮ ਇੱਕ ਤਰ੍ਹਾਂ ਦਾ ਸੈੱਲਸ ਨੂੰ ਦੱਸਦਾ ਕਿ ਕਦੋਂ ਗਰੋ ਕਰਨਾ ਤੇ ਕਦੋਂ ਰਿਪੇਅਰ ਕਰਨਾ। ਮਤਲਬ ਮੰਨ ਲਓ ਜੇ ਆਪਾਂ ਜ਼ਿਆਦਾ ਖਾਣਾ ਖਾ ਲਿਆ, ਆਪਣੇ ਨਿਊਟ੍ਰੀਐਂਟਸ ਜ਼ਿਆਦਾ ਹੋ ਗਏ ਅੰਦਰ, ਤੇ ਉਦੋਂ ਤਾਂ ਇਹ ਗਰੋ ਮੋਡ ਤੇ ਸਵਿਚ ਔਨ ਹੋ ਜਾਂਦੀ ਹੈ। ਬਟ ਮੰਨ ਲਓ ਹੁਣ ਆਪਾਂ ਜੇ ਆਪਣਾ ਖਾਲੀ ਪੇਟ ਹੈ ਤਾਂ ਫਿਰ ਆਪਣੀ ਬਾਡੀ ਆਪਦੇ ਆਪ ਨੂੰ ਹੀਲ ਕਰਦੀ ਹੈ, ਆਪਾਂ ਅਕਸਰ ਸੁਣਿਆ ਹੋਊਗਾ, ਤੇ ਉਸ time repair and heal mechanism ਵਾਲੀ ਸਵਿਚ ਔਨ ਹੋ ਜਾਂਦੀ ਹੈ। ਤੇ ਉਮਰ ਵਧਣ ਦੇ ਨਾਲ ਇਹ ਜਿਹੜਾ ਸਿਸਟਮ ਹੈ ਸਹੀ ਕੰਮ ਕਰਨਾ ਬੰਦ ਕਰ ਦਿੰਦਾ ਤੇ ਇਹ ਸਿਰਫ ਗਰੋਥ ਮੋਡ ਦੇ ਵਿੱਚ ਹੀ ਕਈ ਵਾਰ ਫਸਿਆ ਰਹਿੰਦਾ। ਮਤਲਬ ਜਿਹੜੀ ਰਿਪੇਅਰ ਹੁੰਦੀ ਹੈ ਉਹ ਆਪਣੀ ਬਾਡੀ ਦੀ ਚੰਗੀ ਤਰ੍ਹਾਂ ਹੋ ਨਹੀਂ ਪਾਉਂਦੀ, ਜਿਹਦੇ ਕਰਕੇ ਲੌਂਗ ਟਰਮ ਬਿਮਾਰੀਆਂ, ਡਾਇਬਟੀਜ਼ ਵਗੈਰਾ ਇਹੋ ਜਿਹੀਆਂ ਬਿਮਾਰੀਆਂ ਲੱਗਦੀਆਂ ਨੇ। ਨੌਵੀਂ ਆ ਆਲਟਰਡ ਇੰਟਰਸੈਲੂਲਰ ਕਮਿਊਨੀਕੇਸ਼ਨ। ਮੰਨ ਲਓ ਜਿਹੜਾ ਆਪਣਾ ਸਰੀਰ ਹੈ ਉਹ ਇੱਕ ਤਰ੍ਹਾਂ ਦਾ ਵੱਡਾ ਸ਼ਹਿਰ ਹੈ। ਉਹ ਸ਼ਹਿਰ ਦੇ ਵਿੱਚ ਜਿਹੜੇ ਬੰਦੇ ਨੇ ਉਹ ਸੈੱਲ ਨੇ, ਤੇ ਉਹ ਹੁਣ ਜੇ ਸ਼ਹਿਰ ਨੇ ਸਮੂਥਲੀ ਰਨ ਕਰਨਾ ਤਾਂ ਉਹ ਬੰਦਿਆਂ ਦਾ ਇੱਕ ਦੂਜੇ ਨਾਲ ਕਮਿਊਨੀਕੇਸ਼ਨ ਕਰਨਾ ਜ਼ਰੂਰੀ ਹੈ, ਤੇ ਉਹ ਕਮਿਊਨੀਕੇਸ਼ਨ ਕਰਵਾਉਂਦੇ ਨੇ ਹਾਰਮੋਨਸ, ਜਿਹੜੇ ਕਿ ਸੈੱਲਸ ਦੇ ਵਿੱਚ ਐਜ਼ ਅ ਮੈਸੇਂਜਰ ਕੰਮ ਕਰਦੇ ਨੇ। ਪਰ ਬੁਢਾਪੇ ਦੇ ਨਾਲ ਜਿਹੜੇ ਸਿਗਨਲ ਨੇ ਇਹ ਸਹੀ ਪਾਸ ਹੋਣੋਂ ਹਟ ਜਾਂਦੇ ਨੇ। ਮਤਲਬ ਜਿਹੜੇ ਹਾਰਮੋਨਸ ਨੇ ਉਹ ਸਿਗਨਲ ਤਾਂ ਸੈੱਲਸ ਨੂੰ ਦਿੰਦੇ ਨੇ, ਪਰ ਜਿਹੜੇ ਰਿਸੀਵਿੰਗ ਸੈੱਲਸ ਨੇ, ਮਤਲਬ ਜਿਹੜੇ ਉਹ ਮੈਸੇਜ ਨੂੰ ਰਿਸੀਵ ਕਰਦੇ ਨੇ, ਉਹ ਉਹਨੂੰ ਸਹੀ ਨਹੀਂ ਸਮਝ ਪਾਉਂਦੇ, ਉਹਨੂੰ ਕਲੀਅਰਲੀ ਨਹੀਂ ਸਮਝ ਪਾਉਂਦੇ। ਜਿਵੇਂ ਮੰਨ ਲਓ ਸੋਜ ਆਉਂਦੀ ਹੈ, ਮੰਨ ਲਓ ਕੋਈ ਵੀ ਆਪਣੇ ਸੱਟ ਲੱਗਦੀ ਹੈ, ਤਾਂ ਜਿਹੜਾ ਸੋਜ ਆਉਂਦੀ ਹੈ ਆਪਣੇ, ਉਹ ਆਪਣੀ ਬਾਡੀ ਦਾ ਇੱਕ ਤਰ੍ਹਾਂ ਦਾ ਹੀਲਿੰਗ ਮਕੈਨਿਜ਼ਮ ਹੈ। ਮਤਲਬ ਉਹ ਪਾਰਟ ਦੇ ਜਿਹੜੇ ਸੈੱਲਸ ਹੁੰਦੇ ਨੇ ਉਹਨਾਂ ਨੂੰ ਹਾਰਮੋਨਸ ਸਿਗਨਲ ਦਿੰਦੇ ਨੇ ਕਿ ਤੁਸੀਂ ਹੁਣ ਇੱਥੇ ਸੋਜ ਕਰੋ, ਮਤਲਬ ਸੋਜਿਸ਼ ਕਰੋ ਕਿਉਂਕਿ ਇੱਥੇ ਸੱਟ ਲੱਗ ਗਈ। ਪਰ ਬੁਢਾਪੇ ਦੇ ਨਾਲ ਮੰਨ ਲਓ ਕਿ ਜਿਵੇਂ ਸੋਜ ਆਈ ਹੋਈ ਹੈ ਤਾਂ ਸੈੱਲ ਨੇ ਜਿਹੜੇ ਉਹਨਾਂ ਨੂੰ ਮੈਸੇਜ ਨਹੀਂ ਮਿਲਦਾ ਕਿ ਹੁਣ ਮੈਂ ਸੋਜ ਹੈ ਜਿਹੜੀ ਉਹ ਬੰਦ ਕਰ ਦੇਣੀ ਹੈ, ਮਤਲਬ ਹੁਣ ਜਿਹੜਾ ਜ਼ਖਮ ਆ ਉਹ ਭਰ ਰਿਹਾ। ਤਾਂ ਐਦਾਂ ਨੇ ਜਿਹੜੇ ਇਹ ਸਹੀ ਤਰੀਕੇ ਤੋਂ ਕੰਮ ਕਰਨਾ ਬੰਦ ਕਰ ਦਿੰਦੇ ਨੇ। ਤੇ ਹੁਣ ਇਹ ਜਿੰਨੀਆਂ ਵੀ ਪ੍ਰੋਬਲਮਸ ਨੇ ਜਿਨ੍ਹਾਂ ਕਰਕੇ ਆਪਣਾ ਬੁਢਾਪਾ ਵੱਧਦਾ ਤੇ ਆਪਾਂ ਨੂੰ ਬੁਢਾਪੇ ਦੇ ਨਾਲ ਬਿਮਾਰੀਆਂ ਹੋਰ ਲੱਗਦੀਆਂ ਨੇ, ਇਹ ਸਾਰੀਆਂ ਤੇ ਹੁਣ ਸਾਇੰਟਿਸਟ ਕੰਮ ਕਰ ਰਹੇ ਨੇ। ਜਿਹੜੀ ਸਭ ਤੋਂ ਐਕਸਾਈਟਿੰਗ ਪ੍ਰੋਗਰੈਸ ਆ ਉਹ ਜਿਹੜੇ ਜ਼ੋਂਬੀ ਸੈੱਲਸ ਜਿਨ੍ਹਾਂ ਦੀ ਆਪਾਂ ਪਹਿਲਾਂ ਗੱਲ ਕੀਤੀ, ਉਹ ਜ਼ੋਂਬੀ ਸੈੱਲ ਨਾਲ ਲੜਨ ਦੀ ਚੱਲ ਰਹੀ ਹੈ। ਰਿਸਰਚਰਸ ਨੇ ਸੈਨੋਲਾਈਟਿਕ ਨਾਮ ਦਾ ਇੱਕ ਨਵਾਂ ਡਰੱਗ ਇਜਾਦ ਕੀਤਾ। ਇਹ ਡਰੱਗ ਇੱਕ ਤਰ੍ਹਾਂ ਦਾ ਸਮਾਰਟ ਬੰਬ ਦੀ ਤਰ੍ਹਾਂ ਕੰਮ ਕਰਦਾ ਕਿ ਜਿਹੜੇ ਆਪਣੀ ਬਾਡੀ ਦੇ ਅੰਦਰ ਜ਼ੋਂਬੀ ਸੈੱਲ ਨੇ ਸਿਰਫ ਉਹਨਾਂ ਨੂੰ ਜਾ ਕੇ ਖਤਮ ਕਰੂਗਾ, ਬਿਨਾਂ ਸਹੀ ਸੈੱਲਸ ਨੂੰ ਨੁਕਸਾਨ ਕੀਤੇ ਹੋਏ। ਜਾਨਵਰਾਂ ਦੇ ਉੱਤੇ ਇਹ ਪ੍ਰਯੋਗ ਹੋਏ ਤੇ ਉੱਥੋਂ ਇਹ ਨਿਕਲ ਕੇ ਆਇਆ ਕਿ ਜਿਹੜੇ ਉਹਨਾਂ ਦੀ ਉਮਰ ਹੈ ਉਹ ਵੀ ਵੱਧ ਗਈ ਤੇ ਇੱਕ ਹੈਲਦੀਅਰ ਲਾਈਫ ਸਪੈਨ ਹੋ ਗਿਆ, ਮਤਲਬ ਬਿਮਾਰੀਆਂ ਵਗੈਰਾ ਵੀ ਘੱਟ ਲੱਗਣ ਲੱਗ ਗਈਆਂ। ਪਹਿਲੇ ਮਨੁੱਖ ਤੇ ਜਿਹੜੇ ਸੈਨੋਲਾਈਟਿਕ ਡਰੱਗ ਦੇ ਟੈਸਟ ਨੇ ਉਹ ਵੀ ਚੱਲ ਰਹੇ ਨੇ ਲੈਬਸ ਦੇ ਵਿੱਚ। ਮਤਲਬ ਐਦਾਂ ਨਹੀਂ ਹੈਗਾ ਕਿ ਸਿਰਫ ਕਿਤਾਬੀ ਗੱਲਾਂ ਨੇ, ਲੈਬ ਦੇ ਵਿੱਚ ਆਲਰੇਡੀ ਪ੍ਰੋਗਰੈਸ ਹੋ ਰਹੀ ਹੈ ਸਾਇੰਟਿਸਟ ਦੁਆਰਾ। ਬਟ ਇਹ ਸਿਰਫ ਇੱਕ ਐਗਜ਼ਾਮਪਲ ਹੈ, ਇਹ ਐਂਟੀ ਏਜਿੰਗ ਰਿਸਰਚ ਹੈ ਜਿਹੜੀ ਉਹ ਬਹੁਤ ਅੱਗੇ ਵਧ ਰਹੀ ਹੈ। ਹੁਣ ਮੈਟਫੋਰਮਿਨ ਨਾਮ ਦਾ ਇੱਕ ਡਰੱਗ ਹੈ ਜਿਹੜਾ ਕਿ ਡਾਇਬਟੀਜ਼ ਪੇਸ਼ੈਂਟਸ ਨੂੰ ਦਿੱਤਾ ਜਾਂਦਾ ਹੈ। ਮੈਟਫੋਰਮਿਨ ਡਰੱਗ ਦੇ ਵਿੱਚ ਐਂਟੀ ਏਜਿੰਗ ਇਫੈਕਟਸ ਨੇ ਜਿਹੜੇ ਕਿ ਨਿਊਟ੍ਰੀਐਂਟ ਸਿਗਨਲਸ ਦੇ ਨਾਲ ਆਪਣੇ ਸੈੱਲਸ ਦੀ ਮਦਦ ਕਰਦੇ ਨੇ। ਟੇਮ ਨਾਮ ਦੀ ਇੱਕ ਕਾਫੀ ਵੱਡੀ ਸਟੱਡੀ ਚੱਲ ਰਹੀ ਹੈ, ਉਹਦੇ ਤੋਂ ਇਹ ਪਤਾ ਲੱਗੂਗਾ ਕਿ ਜਿਹੜੀਆਂ ਬੁਢਾਪੇ ਦੇ ਨਾਲ ਅਲੱਗ-ਅਲੱਗ ਬਿਮਾਰੀਆਂ ਲੱਗਦੀਆਂ ਨੇ ਕਿ ਇਹ ਉਹਨਾਂ ਸਾਰੀਆਂ ਤੋਂ ਹਿਊਮਨ ਬਾਡੀ ਨੂੰ ਬਚਾ ਸਕਦੀ ਹੈ। ਜੇ ਇਹ ਸਟੱਡੀ ਸਹੀ ਨਿਕਲ ਕੇ ਆਉਂਦੀਆਂ ਨੇ ਤਾਂ ਮੈਟਮੋਰਫਿਨ ਹੈ ਜਿਹੜਾ ਇਹ ਸਭ ਤੋਂ ਪਹਿਲਾ ਐਂਟੀ ਏਜਿੰਗ ਡਰੱਗ ਬਣੂਗਾ। ਤੇ ਦੂਜਾ ਰੈਪਾਮਾਈਸਿਨ ਨਾਮ ਦਾ ਡਰੱਗ, ਜਿਹੜੀ ਆਪਾਂ ਪਹਿਲਾਂ ਗੱਲ ਕੀਤੀ ਸੀ ਕਿ ਜਦੋਂ ਆਪਣੀ ਬਾਡੀ ਦੇ ਅੰਦਰ ਜ਼ਿਆਦਾ ਨਿਊਟਰੀਐਂਟਸ ਹੋ ਜਾਂਦੇ ਨੇ ਤਾਂ ਜਿਹੜੇ ਸੈੱਲਸ ਨੇ ਉਹ ਗਰੋਥ ਮੋਡ ਤੇ ਚੱਲ ਜਾਂਦੇ ਨੇ, ਤੇ ਜਦੋਂ ਆਪਣੀ ਬਾਡੀ ਦੇ ਵਿੱਚ ਨਿਊਟਰੀਐਂਟਸ ਘੱਟ ਹੁੰਦੇ ਨੇ, ਮਤਲਬ ਢਿੱਡ ਖਾਲੀ ਹੁੰਦਾ, ਉਦੋਂ ਆਪਣੀ ਬਾਡੀ ਅਸਲ 'ਚ ਰਿਪੇਅਰ ਕਰਦੀ ਹੈ, ਉਦੋਂ ਜਿਹੜੇ ਸੈੱਲ ਨੇ ਉਹ ਰਿਪੇਅਰ ਐਂਡ ਮਕੈਨਿਜ਼ਮ ਮੋਡ 'ਚ ਜਾਂਦੇ ਨੇ। ਤੇ ਜਿਹੜਾ ਰੈਪਾਮਾਈਸਿਨ ਡਰੱਗ ਹੈ, ਇਹ ਸੈੱਲਸ ਨੂੰ ਰਿਪੇਅਰ ਮੋਡ ਦੇ ਵਿੱਚ ਲੈ ਕੇ ਜਾਣ ਦੇ ਵਿੱਚ ਮਦਦ ਕਰਦਾ ਹੈ। ਇਹ ਡਰੱਗ ਦੀ ਵਰਤੋਂ ਨਾਲ ਜਿਹੜੀਆਂ ਜਾਨਵਰਾਂ ਦੀਆਂ ਸਟੱਡੀਜ਼ ਨੇ, ਉਹਨਾਂ ਤੋਂ ਬਹੁਤ ਹੀ ਤਕੜੇ ਰਿਜ਼ਲਟ ਨਿਕਲ ਕੇ ਆਏ ਨੇ ਤੇ ਹੁਣ ਹਿਊਮਨਸ ਤੇ ਵੀ ਸਟੱਡੀਜ਼ ਚੱਲ ਰਹੀਆਂ ਨੇ। ਤੇ ਫਿਰ ਹੈ ਜੀਨ ਥੈਰੇਪੀ। ਡੀਐਨਏ ਦੇ ਵਿੱਚ ਜਿਹੜੀਆਂ ਪ੍ਰੋਬਲਮਸ ਨਾਲ ਬੁਢਾਪਾ ਆਉਂਦਾ ਹੈ, ਉਹ ਪ੍ਰੋਬਲਮਸ ਨੂੰ ਫਿਕਸ ਕਰਨ ਦੇ ਵਿੱਚ ਆਪਾਂ ਵਧੀਆ ਹੁੰਦੇ ਜਾ ਰਹੇ ਹਾਂ। ਜਿਵੇਂ ਕਿ ਕ੍ਰਿਸਪਰ ਨਾਮ ਦਾ ਇੱਕ ਟੂਲ ਆਇਆ ਜਿਹੜਾ ਕਿ ਜੀਨ ਐਡੀਟਿੰਗ ਕਰਦਾ। ਮੰਨ ਲਓ ਕੋਈ ਮਤਲਬ ਕਿਸੇ ਵੀ ਜੀਨ ਹੈ ਜਿਹੜਾ ਉਹਦੇ ਵਿੱਚ ਆਪਣੀ ਬਾਡੀ ਦੇ ਵਿੱਚ ਪ੍ਰੋਬਲਮ ਹੈ ਤਾਂ ਉਹਨੂੰ ਸਹੀ ਕਰਦਾ। ਇੱਕ ਹੈ ਸਟੈਮ ਸੈੱਲ ਥੈਰੇਪੀ। ਡਾਕਟਰ ਤੇ ਰਿਸਰਚਰਸ ਜਿਹੜੇ ਆਪਣੀ ਬਾਡੀ ਦੇ ਵਿੱਚ ਨਵੇਂ ਸਟੈਮ ਸੈੱਲਸ ਨੇ ਉਹਨੂੰ ਪਾਉਣ ਦੀ ਕੋਸ਼ਿਸ਼ ਕਰ ਰਹੇ ਨੇ ਕਿ ਜਿਹੜੇ ਸਟੈਮ ਸੈੱਲਸ ਜਿਹੜੇ ਹਰੇਕ ਚੀਜ਼ ਨਾਲ ਲੜਦੇ ਨੇ, ਜਿਨ੍ਹਾਂ ਦੀ ਐਬਿਲਿਟੀ ਕਿ ਇਹ ਹੈ ਕਿ ਉਹ ਕਿਸੇ ਵੀ ਟਾਈਪ ਦੇ ਬਣ ਸਕਦੇ ਨੇ, ਉਹ ਆਪਣੀ ਬਾਡੀ ਦੇ ਵਿੱਚ ਪਾਏ ਜਾਣ ਤੇ ਕਿ ਕੋਈ ਵੀ ਜਿਹੜਾ ਡੈਮੇਜਡ ਏਰੀਆ ਉੱਥੇ ਜਾ ਕੇ ਜਿਹੜਾ ਟਿਸ਼ੂ ਉਹਨੂੰ ਰੀਜਨਰੇਟ ਕਰ ਦੇਣ। ਹੁਣ ਸਾਇੰਟਿਸਟ ਤਾਂ ਇਹ ਸਟੱਡੀਜ਼ ਕਰ ਰਹੇ ਨੇ, ਪਰ ਇਹ ਚੀਜ਼ ਦੇ ਵਿੱਚ ਆਪਾਂ ਕੀ ਕਰ ਸਕਦੇ ਹਾਂ? ਸਭ ਤੋਂ ਪਹਿਲਾਂ ਤਾਂ ਮੈਂ ਬੁੱਕ ਦੱਸਾਂ ਜਿਹੜੀ ਬੁੱਕ ਤੇ ਮੈਂ ਇਹ ਵੀਡੀਓ ਬਣਾ ਰਿਹਾ। ਐਂਡਰੂ ਸਟੀਲ ਸਾਇੰਟਿਸਟ ਹੈ, ਉਸ ਦੀ ਬੁੱਕ ਹੈ Ageless. ਉਸ ਬੁੱਕ ਤੇ ਵੀਡੀਓ ਸਾਰੀ ਆਧਾਰਿਤ ਹੈ, ਉਹਦੇ ਵਿੱਚ ਇਹ ਚੀਜ਼ਾਂ ਲਿਖੀਆਂ ਹੋਈਆਂ ਨੇ। ਹੁਣ ਆਪਾਂ ਕੀ ਕਰ ਸਕਦੇ ਹਾਂ? ਆਪਾਂ ਸਭ ਤੋਂ ਪਹਿਲਾਂ ਤਾਂ ਕਹਿੰਦੇ ਕਿ ਆਪਾਂ ਇੰਟਰਮੀਟੈਂਟ ਫਾਸਟਿੰਗ, ਕਿ ਜਿਹੜਾ ਆਪਣਾ ਖਾਣਾ ਹੈ ਜਿਹੜਾ ਉਹਨੂੰ ਉਹਦੀ ਜਿਹੜੀ ਮਾਤਰਾ ਉਹ ਘਟਾਈ ਜਾਵੇ, ਕਿਉਂਕਿ ਜਿਹੜੇ ਆਪਣੇ ਸੈੱਲਸ ਨੇ ਉਹ ਹਮੇਸ਼ਾ ਗਰੋਥ ਮੋਡ ਦੇ ਵਿੱਚ ਰਹਿੰਦੇ ਨੇ, ਤਾਂ ਕਰਕੇ ਉਹ ਜਦੋਂ ਆਪਣਾ ਢਿੱਡ ਖਾਲੀ ਹੁੰਦਾ ਤਾਂ ਉਹ ਰਿਪੇਅਰ ਕਰਦੇ ਨੇ ਆਪਣੀ ਬਾਡੀ ਦੀ, ਜਿਨ੍ਹਾਂ ਕਰਕੇ ਉਹਨੂੰ ਰਿਪੇਅਰ ਲਈ ਜ਼ਿਆਦਾ ਟਾਈਮ ਮਿਲਦਾ। ਮਤਲਬ ਐਦਾਂ ਨਹੀਂ ਕਿ ਤੁਸੀਂ ਭੁੱਖੇ ਹੀ ਮਰ ਜਾਓ, ਬਟ ਹਾਂ ਜਿਹੜਾ ਕਿ ਇੱਕ ਤੁੰਨ ਕੇ ਖਾਣਾ ਹੁੰਦਾ ਉਹਨੂੰ ਘਟਾਇਆ ਜਾਵੇ, ਕਹਿਣ ਦਾ ਭਾਵ। ਦੂਜੇ ਨੰਬਰ ਤੇ ਐਕਸਰਸਾਈਜ਼, ਜਿਵੇਂ ਆਪਣੇ ਜਿਹੜੇ ਬਾਡੀ ਦੇ ਪਾਵਰ ਸੈੱਲਸ ਦੇ ਪਾਵਰ ਪਲਾਂਟ ਨੇ ਉਹਨਾਂ ਨੂੰ ਵੀ ਵਧੀਆ ਚੱਲਣ 'ਚ ਮਦਦ ਕਰਦੀ ਹੈ। ਜਿਹੜੀ ਅੰਦਰ ਆਪਣੀ ਇਨਫਲੇਮੇਸ਼ਨ ਹੁੰਦੀ ਹੈ ਉਸ ਨੂੰ ਵੀ ਹੈਂਡਲ ਕਰਨ 'ਚ ਵਧੀਆ ਮਦਦ ਕਰਦੀ ਹੈ। ਆਪਣੀ ਬਾਡੀ ਮਜ਼ਬੂਤ ਬਣਦੀ ਹੈ ਤੇ ਸਮੂਥਲੀ ਰਨ ਕਰਦੀ ਹੈ। ਤੇ ਫਿਰ ਲਾਸਟਲੀ ਆਉਂਦੀ ਹੈ ਹੈਲਦੀ ਡਾਈਟ। ਹੈਲਦੀ ਡਾਈਟ ਆਪਣੇ ਸੈੱਲਸ ਨੂੰ ਇਹੋ ਜਿਹੇ ਨਿਊਟਰੀਐਂਟਸ ਦਿੰਦੀ ਹੈ ਜਿਹੜੇ ਕਿ ਆਪਣੇ ਬਾਡੀ ਦੇ ਵਿੱਚ ਡੈਮੇਜ ਹੁੰਦਾ ਉਹਦੇ ਨਾਲ ਸੈੱਲਸ ਲੜ ਪਾਉਣ। ਜਿਵੇਂ ਇੱਕ ਨੇਕਡ ਮੋਲ ਰੈਟ ਹੈ, ਹੁਣ ਆਪਾਂ ਇਹ ਮੰਨਿਆ ਜਾਂਦਾ ਸ਼ੁਰੂ ਤੋਂ ਆਪਣਾ ਇੱਕ, ਜਿਵੇਂ ਕਿ ਮੈਂ ਪਹਿਲਾਂ ਗੱਲ ਕੀਤੀ ਹੈ ਕਿ ਕੁਦਰਤ ਦਾ ਨਿਯਮ ਮੰਨਿਆ ਜਾਂਦਾ ਕਿ ਇਹ ਜਿਹੜਾ ਪ੍ਰਾਣੀ ਹੈ ਇਹਦੀ ਇੰਨੀ ਕੁ ਉਮਰ ਹੈ। ਮੰਨ ਲਓ ਹੁਣ ਜਿਹੜੇ ਛੋਟੇ ਛੋਟੇ ਪ੍ਰਾਣੀ ਨੇ, ਚੂਹੇ ਨੇ ਜਾਂ ਹੋਰ ਇੱਦਾਂ ਦੀਆਂ ਛੋਟੀਆਂ ਛੋਟੀਆਂ ਚੀਜ਼ਾਂ ਨੇ, ਉਹਨਾਂ ਦੀਆਂ ਸਾਰੀਆਂ ਦੀ ਉਮਰ ਬਹੁਤ ਘੱਟ ਹੈ, ਲਾਈਫ ਸਪੈਨ ਬਹੁਤ ਘੱਟ ਹੈ, ਪੰਜ ਸਾਲ, ਸੱਤ ਸਾਲ, ਚਾਰ ਸਾਲ, ਇੰਨਾ ਕੁ ਲਾਈਫ ਸਪੈਨ ਹੈ। ਪਰ ਜਿਹੜਾ ਨੇਕਡ ਮੋਲ ਰੈਟ ਹੈ, ਇਹ ਇਹਨੂੰ ਕੈਂਸਰ ਨਹੀਂ ਹੁੰਦਾ, ਕੈਂਸਰ ਤੋਂ ਲਗਭਗ ਇਹ ਇਮਿਊਨ ਹੈ। ਤਾਂ ਕਰਕੇ ਜਿਹੜੀ ਇਹ ਚੂਹੇ ਦੀ ਉਮਰ ਹੈ ਉਹ ਤੀਹ ਸਾਲ ਹੈ, ਜਿਹੜੀ ਕਿ ਸਾਰੇ ਜਿਹੜੇ ਛੋਟੇ ਛੋਟੇ ਲਿਵਿੰਗ ਆਰਗੇਨਿਜ਼ਮ ਨੇ ਉਹਦੇ ਬਰਾਬਰ ਦੇ ਉਹਨਾਂ ਸਾਰਿਆਂ ਤੋਂ ਜ਼ਿਆਦਾ ਹੈ। ਮਤਲਬ ਇੱਥੋਂ ਆਪਾਂ ਨੂੰ ਇਹ ਪਤਾ ਲੱਗਦਾ ਕਿ ਜ਼ਰੂਰੀ ਨਹੀਂ ਕਿ ਇਹ ਕੁਦਰਤੀ ਨਿਯਮ ਇਹ ਸਾਰਿਆਂ ਤੇ ਇੱਕੇ ਤਰ੍ਹਾਂ ਦਾ ਲਾਗੂ ਹੋਵੇ, ਮਤਲਬ ਇਹ ਚੀਜ਼ ਨੂੰ ਆਪਾਂ ਫਿਕਸ ਵੀ ਕਰ ਸਕਦੇ ਹਾਂ। ਜਿਵੇਂ ਕਿ ਗ੍ਰੀਨਲੈਂਡ ਸ਼ਾਰਕ ਹੈ ਜਿਹੜੀ, ਉਹਦੀ ਉਮਰ ਪੰਜ ਸੌ ਸਾਲ ਤੱਕ ਜਾਂਦੀ ਹੈ ਤੇ ਪੰਜ ਸੌ ਸਾਲ ਤੱਕ ਉਹ ਕੋਈ ਏਜਿੰਗ ਦੇ ਸਾਈਨ ਨਹੀਂ ਦਿਖਾਉਂਦੀ। ਮਤਲਬ ਐਦਾਂ ਨਹੀਂ ਹੁੰਦਾ ਕਿ ਉਹ ਤਿੰਨ ਸੌ ਸਾਲ ਤੋਂ ਬਾਅਦ ਦੇ ਵਿੱਚ ਉਹ ਹੌਲੀ ਹੋ ਜਾਂਦੀ ਹੈ ਜਾਂ ਉਹਦੇ ਰਿੰਕਲ ਆਉਣ ਲੱਗ ਜਾਂਦੇ ਨੇ, ਬੁਢਾਪਾ ਹੋਣ ਲੱਗ ਜਾਂਦਾ, ਇਹ ਸਭ ਚੀਜ਼ਾਂ ਨਹੀਂ ਹੁੰਦੀਆਂ।
ਹੁਣ ਜੇ ਇਹ ਸਾਰੀਆਂ ਪ੍ਰੋਬਲਮਸ ਸੋਲਵ ਹੁੰਦੀਆਂ ਨੇ ਨਾ, ਤਾਂ ਆਪਣਾ ਜਿਹੜਾ ਲਾਈਫ ਸਪੈਨ ਹੈ ਉਹ ਵਧੂਗਾ, ਬਲਕਿ ਆਪਾਂ ਜਿਹੜੀ ਹੈਲਦੀ ਲਾਈਫ ਸਟਾਈਲ ਹੈ ਉਹ ਜਿਵਾਂਗੇ, ਆਪਾਂ ਨੂੰ ਬਿਮਾਰੀਆਂ ਵਗੈਰਾ ਘੱਟ ਲੱਗਣਗੀਆਂ। ਮ ਤੁਸੀਂ ਮਤਲਬ ਇਹ ਸੋਚੋ ਕਿ ਸੌ ਸਾਲ ਦਾ ਬੰਦਾ ਹੋ ਗਿਆ ਤੇ ਸੌ ਸਾਲ ਦਾ ਬੰਦਾ ਚਾਲੀ ਪੰਤਾਲੀ ਸਾਲ ਦੇ ਵਰਗਾ ਫੀਲ ਕਰ ਰਿਹਾ। ਹੁਣ ਸਭ ਤੋਂ ਵੱਡਾ ਐਥੀਕਲ ਸਵਾਲ ਇਹ ਆਉਂਦਾ ਵੀ ਜੇ ਐਂਟੀ ਏਜਿੰਗ ਜਿਹੜਾ ਡਰੱਗ ਨੇ ਉਹ ਆ ਗਏ ਜਾਂ ਐਂਟੀ ਏਜਿੰਗ ਇਲਾਜ ਆ ਗਿਆ, ਤਾਂ ਸਭ ਤੋਂ ਪਹਿਲਾਂ ਤਾਂ ਜਿਹੜੇ ਅਮੀਰ ਬੰਦੇ ਨੇ ਉਹਨਾਂ ਨੂੰ ਇਹ ਜਾਊਗਾ, ਗਰੀਬਾਂ ਤੱਕ ਤਾਂ ਪਹੁੰਚਣਾ ਨਹੀਂ। ਪਰ ਐਂਡਰੂ ਸਟੀਲ ਨੇ ਬੁੱਕ ਦੇ ਵਿੱਚ ਇਹ ਕਿਹਾ ਕਿ ਜਿਉਂ-ਜਿਉਂ ਆਪਣੀ ਟੈਕਨੋਲੋਜੀ ਹੋਰ ਫਾਸਟ ਹੋ ਗਈ, ਤਿਉਂ-ਤਿਉਂ ਜਿਹੜਾ ਉਹ ਇਲਾਜ ਆ ਉਹ ਬਿਲਕੁਲ ਸਸਤਾ ਹੋ ਜਾਊਗਾ ਤੇ ਆਮ ਲੋਕਾਂ ਦੇ ਵਿੱਚ ਵੀ ਮਿਲਣ ਲੱਗ ਜਾਊਗਾ। ਬਟ ਉੱਥੇ ਸਭ ਤੋਂ ਵੱਡਾ ਸਵਾਲ ਇਹ ਖੜਾ ਹੁੰਦਾ ਕਿ ਜਿਹੜੀਆਂ ਵੱਡੀਆਂ ਵੱਡੀਆਂ ਫਾਰਮਾ ਕੰਪਨੀਆਂ ਨੇ, ਜਿਹੜੀਆਂ ਕਿ ਸਾਰੀਆਂ ਦੁਨੀਆ ਦੇ ਵਿੱਚ ਦਵਾਈਆਂ ਸਪਲਾਈ ਕਰਦੀਆਂ ਨੇ, ਉਹਨਾਂ ਦੇ ਵਿੱਚ ਮੋਨੋਪੋਲੀ ਆ, ਉਹ ਗਿਣਵੀਆਂ ਚੁਣਵੀਆਂ ਹੀ ਫਾਰਮਾ ਕੰਪਨੀਆਂ ਨੇ, ਤੇ ਫਿਰ ਉਹ ਚਾਹੁਣਗੀਆਂ ਵੀ ਬੰਦੇ ਦੀ ਜਿਹੜੀ ਉਮਰ ਆ ਉਹ ਵੱਧ ਹੋ ਜਾਵੇ ਤੇ ਬੰਦਾ ਜਿਹੜਾ ਬਿਲਕੁਲ ਹੈਲਦੀ ਲਾਈਫ ਸਟਾਈਲ ਜਿਉਵੇ, ਮਤਲਬ ਉਹਨੂੰ ਕੋਈ ਬਿਮਾਰੀਆਂ ਨਾ ਲੱਗਣ, ਫਿਰ ਉਹਨਾਂ ਦਾ ਜਿਹੜਾ ਧੰਦਾ ਉਹ ਕਿਵੇਂ ਚੱਲੂਗਾ? ਇਹ ਸਾਰੇ ਜਿਹੜੇ ਸਵਾਲ ਨੇ, ਇਹਨਾਂ ਦੇ ਜਵਾਬ ਆਪਾਂ ਨੂੰ ਫਿਊਚਰ ਦੇ ਵਿੱਚ ਮਿਲਣਗੇ। ਇਹ ਸਿਰਫ ਵੱਧ ਉਮਰ ਜਿਉਣ ਦਾ ਚੱਕਰ ਨਹੀਂ, ਬਲਕਿ ਇਹ ਵੱਧ ਉਮਰ ਦੇ ਨਾਲ ਨਾਲ ਹੈਲਦੀ ਉਮਰ ਜਿਉਣ ਦਾ ਚੱਕਰ ਹੈ ਕਿ ਆਪਾਂ ਨੂੰ ਕੋਈ ਬਿਮਾਰੀ ਨਾ ਲੱਗੇ। ਤੁਸੀਂ ਦੇਖੋ, ਜੇ ਐਦਾਂ ਹੁੰਦਾ ਤਾਂ ਲਾਈਫ ਆਪਣੀ ਕਿੰਨੀ ਚੇਂਜ ਹੋ ਜੂਗੀ। ਜਿਹੜੀਆਂ ਰਿਟਾਇਰਮੈਂਟਸ ਨੇ ਉਹ ਪਤਾ ਨਹੀਂ ਕਦੋਂ ਹੋਇਆ ਕਰਨਗੀਆਂ। ਇੱਕ ਰੱਬ ਦੀ ਹੋਂਦ ਤੇ ਵੀ ਸਵਾਲ ਉੱਠਣ ਲੱਗ ਜੂਗਾ ਉਸ ਟਾਈਮ। ਐਂਡਰੂ ਸਟੀਲ ਦੀ ਬੁੱਕ ਆਪਾਂ ਨੂੰ ਇਹ ਦੱਸਦੀ ਹੈ ਕਿ ਜਿਹੜਾ ਬੁਢਾਪਾ ਹੈ ਉਹ ਕੋਈ ਕੁਦਰਤੀ ਚੀਜ਼ ਨਹੀਂ, ਉਹ ਵਾਕਈ ਕਈ ਅਲੱਗ-ਅਲੱਗ ਛੋਟੀਆਂ-ਛੋਟੀਆਂ ਪ੍ਰੋਸੈਸਸ ਦਾ ਇੱਕ ਬਿਲਡ ਅਪ ਹੈ, ਜਿਹਦੇ ਨਾਲ ਕਿ ਆਪਣੇ ਰਿੰਕਲਸ ਆਉਣ ਲੱਗ ਜਾਂਦੇ ਨੇ, ਆਪਾਂ ਨੂੰ ਬਿਮਾਰੀਆਂ ਲੱਗਣ ਲੱਗ ਜਾਂਦੀਆਂ ਨੇ, ਆਪਣੀ ਬਾਡੀ ਐਦਾਂ ਚੱਲ ਹੋਣ ਲੱਗ ਜਾਂਦੀ ਹੈ ਕਿ ਆਪਾਂ ਬਸ ਅੱਸੀ, ਨੱਬੇ, ਸੌ ਸਾਲ ਤੱਕ ਹੀ ਜੀਵਿਤ ਰਹਿਣੇ ਆ। ਬਲਕਿ ਇਹ ਇੱਕ ਤਰ੍ਹਾਂ ਦੀ ਬਿਮਾਰੀ ਹੈ ਜਿਹਨੂੰ ਆਪਾਂ ਟਰੀਟ ਕਰ ਸਕਦੇ ਹਾਂ। ਆਪਣੇ ਦਾਦੇ ਪੜਦਾਦਿਆਂ ਦੇ ਟਾਈਮ ਜਿਹੜਾ ਪੋਲੀਓ ਸੀਗਾ ਉਹ ਸਭ ਤੋਂ ਵੱਡਾ ਕਿਲਰ ਸੀਗਾ ਤੇ ਸਾਇੰਟਿਸਟ ਨੇ ਉਹਦਾ ਵੀ ਇਲਾਜ ਲੱਭ ਲਿਆ ਤੇ ਉਹਨੂੰ ਵੀ ਨੱਥ ਪਾ ਲਈ। ਪਰ ਹੁਣ ਜਿਹੜਾ ਸਭ ਤੋਂ ਵੱਡਾ ਕਿਲਰ ਆ ਉਹ ਏਜਿੰਗ ਹੈ, ਬੁਢਾਪਾ ਹੈ, ਤੇ ਹੁਣ ਸਾਇੰਟਿਸਟ ਇਹਦੇ ਵੱਲ ਨੱਥ ਪਾਉਣ ਨੂੰ ਜਾ ਰਹੇ ਨੇ। ਇਹ ਸੁਣਨ 'ਚ ਤਾਂ ਬਿਲਕੁਲ ਸਾਈ-ਫਾਈ ਜਿਹਾ ਲੱਗਦਾ, ਪਰ ਇਹ ਐਕਚੁਅਲੀ ਟਰੂ ਹੈ। ਇਹ ਐਦਾਂ ਨਹੀਂ ਹੈਗਾ ਕਿ ਆਪਾਂ ਕਈ ਹਜ਼ਾਰਾਂ ਸਾਲ ਹਲੇ ਵੀ ਦੂਰ ਆ। ਮਤਲਬ ਤੁਸੀਂ ਐਦਾਂ ਮੰਨ ਸਕਦੇ ਹੋ ਕਿ ਆਪਣੇ ਜਵਾਕ ਜਾਂ ਆਪਣੇ ਜਵਾਕਾਂ ਦੇ ਜਵਾਕ, ਬਹੁਤ ਵੱਡੀ ਪ੍ਰੋਬੇਬਿਲਿਟੀ ਹੈ ਕਿ ਉਹਨਾਂ ਦੀ ਉਮਰ ਡੇਢ ਸੌ ਸਾਲ ਤੱਕ ਹੋਵੇ। ਨਾ ਕਿ ਸਿਰਫ ਉਮਰ ਵੱਧ ਹੋਵੇ, ਬਲਕਿ ਬਿਮਾਰੀਆਂ ਵੀ ਨਾ ਲੱਗਣ। ਫਿਰ ਆਪਣੇ ਕੋਲੇ ਕੁਝ ਸਿੱਖਣ ਦਾ, ਕੁਝ ਕਰੀਅਰ ਬਣਾਉਣ ਦਾ, ਆਪਣੀ ਫੈਮਿਲੀ ਦੇ ਨਾਲ ਜ਼ਿਆਦਾ ਟਾਈਮ ਸਪੈਂਡ ਕਰਨ ਦਾ ਵਾਧੂ ਖੁੱਲ੍ਹਾ ਹੀ ਖੁੱਲ੍ਹਾ ਟਾਈਮ ਹੋਊਗਾ। ਇਹ ਹੈਲਦੀਅਰ ਫਿਊਚਰ ਜਿੰਨਾ ਤੁਸੀਂ ਸੋਚ ਰਹੇ ਹੋ ਉਸ ਤੋਂ ਕਾਫੀ ਜ਼ਿਆਦਾ ਨਜ਼ਦੀਕ ਹੈ।